ਵੇਖੋ, 3800 ਦੇ ਲਗਭਗ ਮੈਂਬਰ ਪੰਚਾਇਤ ਨੇ ਤੇ 567 ਦੇ ਲਗਭਗ ਸਰਪੰਚ ਸਾਹਿਬਾਨ ਨੇ। ਬੜੀ ਖੁਸ਼ੀ ਆ ਸਾਰੇ ਹੀ ਸਾਡੀਆਂ ਪੰਚਾਇਤਾਂ ਦੇ ਮਨਾਂ 'ਚ, ਸਰਪੰਚ ਸਾਹਿਬਾਨਾਂ ਦੇ ਮਨਾਂ 'ਚ ਵੀ ਉਹ ਨੁਮਾਇੰਦੇ ਬਣ ਗਏ ਆ ਜਿਹੜਾ ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਸੀ। ਪਹਿਲੀਆਂ ਸਰਕਾਰਾਂ ਦੇ ਵਿੱਚ ਇੱਕੋ ਪਰਿਵਾਰ ਦਾ ਪਹਿਲਾਂ ਬਾਪੂ ਸਰਪੰਚ, ਮੁੜ ਕੇ ਮੁੰਡਾ ਸਰਪੰਚ, ਅਗਾਂਹ ਪੋਤਰਾ ਸਰਪੰਚ, ਦੋ ਪਾਰਟੀਆਂ ਨੇ ਇੱਕ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪਹਿਲਾਂ, ਤੇ ਇਹ ਬੜੀ ਖੁਸ਼ੀ ਵਾਲੀ ਗੱਲ ਆ, 95% ਦੇ ਕਰੀਬ ਮੇਰੀਆਂ ਭੈਣਾਂ ਤੇ ਮੇਰੇ ਭਰਾ ਨੌਜਵਾਨ ਸਰਪੰਚ ਬਣੇ ਆ, 95% ਦੇ ਕਰੀਬ। ਉਹਦੇ ਬਾਅਦ ਜਦੋਂ ਕੋਈ ਨੌਜਵਾਨ ਨੁਮਾਇੰਦਾ ਬਣਦਾ ਨਾ, ਭਾਵੇਂ ਸਰਪੰਚ, ਚੇਅਰਮੈਨ, MLA, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ, ਉਹਦੇ ਸਰੀਰ 'ਚ ਜੋਸ਼ ਹੁੰਦਾ ਤੇ ਉਹ ਵੱਧ ਕੰਮ ਕਰੂਗਾ। ਮੈਂ ਤੇ ਇਹ ਕਹਿੰਦਾ, ਜਿਹੜੇ ਬਜ਼ੁਰਗ ਨੇ ਰਾਜਨੀਤੀ 'ਚ, ਉਹਨਾਂ ਨੂੰ ਆਰਾਮ ਕਰਨਾ ਚਾਹੀਦਾ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅੱਗੇ ਆ ਕੇ ਸੇਵਾ ਕਰਨੀ ਚਾਹੀਦੀ ਆ, ਤਾਂ ਜੋ ਸਾਡੇ ਪਿੰਡਾਂ ਦਾ, ਸਾਡੇ ਸ਼ਹਿਰਾਂ ਦਾ, ਸਾਡੇ ਪੰਜਾਬ ਦਾ ਵਿਕਾਸ ਹੋਵੇ ਤੇ ਸਾਡਾ ਪੰਜਾਬ ਪੂਰੇ ਭਾਰਤ 'ਚੋਂ ਇੱਕ ਨੰਬਰ ਤੇ ਵਿਕਾਸ ਪੱਖੋਂ ਆਵੇ।
ਤੁਸੀਂ ਅੱਜ ਉਹਨੂੰ ਇਹ ਵੀ ਵਿਸ਼ਵਾਸ ਦਵਾਇਆ ਕਿ ਗਰੰਟਾਂ ਦੀ ਕਮੀ ਨਹੀਂ ਹੋਣ ਦਿੱਤੀ ਜਾਵੇਗੀ।
ਬਿਲਕੁਲ, ਜਿੰਨੇ ਪੈਸੇ ਸਾਡੇ ਪਿੰਡਾਂ ਦੇ ਸਰਪੰਚ ਮਤੇ ਪਾ ਕੇ ਭੇਜਣਗੇ, ਜੋ ਗ੍ਰਾਂਟਾਂ ਇਹ ਮੰਗਣਗੇ, ਕਿਸੇ ਤਰ੍ਹਾਂ ਦੀ ਕਮੀ ਨਹੀਂ ਗੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ, ਖਾਸ ਕਰ ਤਰਨਤਾਰਨ ਜ਼ਿਲ੍ਹੇ ਲਈ, ਕਿਉਂਕਿ ਸਾਡੀ ਬਾਰਡਰ ਬੈਲਟ ਆ, ਸਾਡੇ ਤਕਰੀਬਨ ਹਲਕੇ ਬਾਰਡਰ ਨਾਲ ਲੱਗਦੇ ਆ। ਜੇ ਤੁਰ ਪਈਏ ਖੇਮਕਰਨ ਤੋਂ, ਖੇਮਕਰਨ ਨਾਲ ਬਾਰਡਰ ਲੱਗਦਾ, ਪੱਟੀ ਨਾਲ ਮੁੱਠਿਆਂ ਵਾਲਾ, ਝੁੱਗੀਆਂ, ਇਹ ਸਾਰਾ ਬਾਰਡਰ ਬੈਲਟ ਆ। ਉਧਰੋਂ ਤਰਨਤਾਰਨ ਜਿਹੜਾ ਹਲਕਾ ਆ, ਉਹ ਵੀ ਤਕਰੀਬਨ ਨੌਸ਼ਹਿਰਾ, ਢਾਲਾ, ਸਰਾਏ ਮਾਨਤਕਾਂ, ਝਬਾਲ, ਇਹ ਸਾਰੇ ਪਿੰਡ ਜਿਹੜੇ ਆ ਉਹ ਬਾਰਡਰ ਨਾਲ ਲੱਗਦੇ ਆ, ਬਾਰਡਰ ਬੈਲਟ ਆ। ਖਾਸ ਪੈਕੇਜ ਮੰਗਾਂਗੇ ਸਾਡੇ ਤਰਨਤਾਰਨ ਜ਼ਿਲ੍ਹੇ ਲਈ, ਤਾਂ ਜੋ ਸਾਡੇ ਜ਼ਿਲ੍ਹੇ ਦਾ ਵਿਕਾਸ ਹੋਵੇ ਤੇ ਲੋਕਾਂ ਨੂੰ ਮਾਣ ਹੋਵੇ ਵੀ ਸਾਡੀ ਸਰਕਾਰ ਬਣੀ ਆ ਤੇ ਸਾਡੀ ਸਰਕਾਰ ਸਾਡੇ ਪਿੰਡਾਂ ਦਾ ਵਿਕਾਸ ਹੋਇਆ। ਵੇਖੋ, 3800 ਦੇ ਲਗਭਗ ਮੈਂਬਰ ਪੰਚਾਇਤ ਨੇ ਤੇ 567 ਦੇ ਲਗਭਗ ਸਰਪੰਚ ਸਾਹਿਬਾਨ ਨੇ। ਬੜੀ ਖੁਸ਼ੀ ਆ ਸਾਰੇ ਹੀ ਸਾਡੀਆਂ ਪੰਚਾਇਤਾਂ ਦੇ ਮਨਾਂ 'ਚ, ਸਰਪੰਚ ਸਾਹਿਬਾਨਾਂ ਦੇ ਮਨਾਂ 'ਚ ਵੀ ਉਹ ਨੁਮਾਇੰਦੇ ਬਣ ਗਏ ਆ ਜਿਹੜਾ ਕਦੇ ਉਹਨਾਂ ਨੇ ਸੋਚਿਆ ਵੀ ਨਹੀਂ ਸੀ। ਪਹਿਲੀਆਂ ਸਰਕਾਰਾਂ ਦੇ ਵਿੱਚ ਇੱਕੋ ਪਰਿਵਾਰ ਦਾ ਪਹਿਲਾਂ ਬਾਪੂ ਸਰਪੰਚ, ਮੁੜ ਕੇ ਮੁੰਡਾ ਸਰਪੰਚ, ਅਗਾਂਹ ਪੋਤਰਾ ਸਰਪੰਚ, ਦੋ ਪਾਰਟੀਆਂ ਨੇ ਇੱਕ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪਹਿਲਾਂ, ਤੇ ਇਹ ਬੜੀ ਖੁਸ਼ੀ ਵਾਲੀ ਗੱਲ ਆ, 95% ਦੇ ਕਰੀਬ ਮੇਰੀਆਂ ਭੈਣਾਂ ਤੇ ਮੇਰੇ ਭਰਾ ਨੌਜਵਾਨ ਸਰਪੰਚ ਬਣੇ ਆ 95% ਦੇ ਕਰੀਬ। ਉਹਦੇ ਬਾਅਦ ਜਦੋਂ ਕੋਈ ਨੌਜਵਾਨ ਨੁਮਾਇੰਦਾ ਬਣਦਾ ਨਾ, ਭਾਵੇਂ ਸਰਪੰਚ, ਚੇਅਰਮੈਨ, ਐਮਐਲਏ, ਮੰਤਰੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹਨੂੰ ਕੰਮ ਕਰਨ ਦਾ ਜਜ਼ਬਾ ਹੁੰਦਾ, ਉਹਦੇ ਸਰੀਰ 'ਚ ਜੋਸ਼ ਹੁੰਦਾ ਤੇ ਉਹ ਵੱਧ ਕੰਮ ਕਰੂਗਾ। ਮੈਂ ਤੇ ਇਹ ਕਹਿੰਦਾ, ਜਿਹੜੇ ਬਜ਼ੁਰਗ ਨੇ ਰਾਜਨੀਤੀ 'ਚ, ਉਹਨਾਂ ਨੂੰ ਆਰਾਮ ਕਰਨਾ ਚਾਹੀਦਾ, ਜਿਹੜੇ ਨੌਜਵਾਨ ਨੇ ਉਹਨਾਂ ਨੂੰ ਅੱਗੇ ਆ ਕੇ ਸੇਵਾ ਕਰਨੀ ਚਾਹੀਦੀ ਆ, ਤਾਂ ਜੋ ਸਾਡੇ ਪਿੰਡਾਂ ਦਾ, ਸਾਡੇ ਸ਼ਹਿਰਾਂ ਦਾ, ਸਾਡੇ ਪੰਜਾਬ ਦਾ ਵਿਕਾਸ ਹੋਵੇ ਤੇ ਸਾਡਾ ਪੰਜਾਬ ਪੂਰੇ ਭਾਰਤ 'ਚੋਂ ਇੱਕ ਨੰਬਰ ਤੇ ਵਿਕਾਸ ਪੱਖੋਂ ਆਵੇ।
ਤੁਸੀਂ ਅੱਜ ਨੂੰ ਇਹ ਵੀ ਵਿਸ਼ਵਾਸ ਦਵਾਇਆ ਕਿ ਗਰੰਟਾਂ ਦੀ ਕਮੀ ਨਹੀਂ ਹੋਣ ਦਿੱਤੀ ਜਾਵੇਗੀ।
ਬਿਲਕੁਲ, ਜਿੰਨੇ ਪੈਸੇ ਸਾਡੇ ਪਿੰਡਾਂ ਦੇ ਸਰਪੰਚ ਮਤੇ ਪਾ ਕੇ ਭੇਜਣਗੇ, ਜੋ ਗ੍ਰਾਂਟਾਂ ਇਹ ਮੰਗਣਗੇ, ਕਿਸੇ ਤਰ੍ਹਾਂ ਦੀ ਕਮੀ ਨਹੀਂ ਗੀ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ, ਖਾਸ ਕਰ ਤਰਨਤਾਰਨ ਜ਼ਿਲ੍ਹੇ ਲਈ, ਕਿਉਂਕਿ ਸਾਡੀ ਬਾਰਡਰ ਬੈਲਟ ਆ, ਸਾਡੇ ਤਕਰੀਬਨ ਹਲਕੇ ਬਾਰਡਰ ਨਾਲ ਲੱਗਦੇ ਆ। ਜੇ ਤੁਰ ਪਈਏ ਖੇਮਕਰਨ ਤੋਂ, ਖੇਮਕਰਨ ਬਾਰਡਰ ਲੱਗਦਾ, ਪੱਟੀ ਨਾਲ ਮੁੱਠਿਆਂ ਵਾਲਾ, ਝੁੱਗੀਆਂ, ਇਹ ਸਾਰਾ ਬਾਰਡਰ ਬੈਲਟ ਆ। ਉਧਰੋਂ ਤਰਨਤਾਰਨ ਜਿਹੜਾ ਹਲਕਾ ਆ, ਉਹ ਵੀ ਤਕਰੀਬਨ ਨੌਸ਼ਹਿਰਾ, ਢਾਲਾ, ਸਰਾਏ ਮਾਨਤਕਾਂ, ਝਬਾਲ, ਇਹ ਸਾਰੇ ਪਿੰਡ ਜਿਹੜੇ ਆ ਉਹ ਬਾਰਡਰ ਨਾਲ ਲੱਗਦੇ ਆ, ਬਾਰਡਰ ਬੈਲਟ ਆ। ਖਾਸ ਪੈਕੇਜ ਮੰਗਾਂਗੇ ਸਾਡੇ ਤਰਨਤਾਰਨ ਜ਼ਿਲ੍ਹੇ ਲਈ, ਤਾਂ ਜੋ ਸਾਡੇ ਜ਼ਿਲ੍ਹੇ ਦਾ ਵਿਕਾਸ ਹੋਵੇ ਤੇ ਲੋਕਾਂ ਨੂੰ ਮਾਣ ਹੋਵੇ ਵੀ ਸਾਡੀ ਸਰਕਾਰ ਬਣੀ ਆ ਤੇ ਸਾਡੀ ਸਰਕਾਰ ਸਾਡੇ ਪਿੰਡਾਂ ਦਾ ਵਿਕਾਸ ਹੋਇਆ।